ਕਬੀਰ ਸੂਖ ਨਾ ਇਹ ਜੁਗ ਕਰੇ ਜੋ ਬਹੁਤੇ ਮੀਤ, ਜੋ ਚਿਤ ਰਾਖੇ ਏਕ ਸਿਉ ਤੇ ਸੁਖ ਪਾਵੇ ਨੀਤ। ਹੇ ਕਬੀਰ, ਤੇਰੇ ਮਨ ਵਿੱਚ ਆਨੰਦ ਦੀ ਅਵਸਥਾ ਨਹੀਂ ਆ ਸਕਦੀ। ਸਰੀਰਕ ਤੌਰ ਤੇ ਤੂੰ ਭਾਵੇਂ ਜਿੰਨੇ ਮਰਜ਼ੀ ਦੋਸਤ, ਮਿੱਤਰ, ਸੰਬੰਧੀ ਬਣਾ ਲਾ, ਆਤਮਿਕ ਆਨੰਦ ਬਾਹਰੀ ਮਿੱਤਰਾਂ ਦੀ ਸੰਗਤ ਕਰਨ ਨਾਲ ਪ੍ਰਾਪਤ ਨਹੀਂ ਹੁੰਦਾ। ਆਨੰਦ ਅਨਦਿਨ ਵਜੇ ਵਾਜੇ ਅਹੰ ਮਤ ਮਨ ਕੀ ਤਿਆਗੀ, ਬਿਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਿਵ ਲਾਗੀ। ਮਨ ਵਿੱਚ ਤਾਂ ਖੜਾਅ ਆ ਸਕਦਾ ਹੈ ਜੇਕਰ ਮਨ ਨੂੰ guru ਦੀ ਮੱਤ ਦਾ ਪ੍ਰਭਾਵ ਹਰ ਵੇਲੇ ਬਣਿਆ ਰਹੇ। ਗੁਰਮਤਿ ਲੈ ਕੇ ਦੁਰਮਤ ਨੂੰ ਤਿਆਗਿਆ ਜਾ ਸਕਦਾ ਹੈ, ਕਿਸੇ ਸ਼ਬਦ ਦਾ ਰਟਨ ਕਰਨ ਨਾਲ ਨਹੀਂ। ਸਤਿਗੁਰੂ ਬੇਨਤੀ ਕਰ ਰਹੇ ਹੈ, guru ਦੀ ਸੰਗਤ ਕਰਨ ਦੇ ਨਾਲ ਮਨ ਵਿੱਚ ਪ੍ਰੀਤ ਉਤਪੰਨ ਹੋ ਜਾਵੇ ਤਾਂ ਜੀਵ ਤਿੰਨਾਂ ਗੁਣਾਂ ਦੇ ਪ੍ਰਭਾਵ ਤੋਂ ਉੱਪਰ ਹੋ ਜਾਂਦਾ ਹੈ। ਸਿਰਫ ਉਹ ਮਨੁੱਖ ਸਦਾ ਆਤਮ ਆਨੰਦ ਮਾਣਦਾ ਹੈ ਜੋ ਇੱਕ ਚਿੱਤ ਹੋ ਕੇ ਪਰਮਾਤਮਾ ਨਾਲ ਆਪਣਾ ਮਨ ਜੋੜ ਲੈਂਦਾ ਹੈ।